ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਅਠਵਾਲ ਜੀ ਤੇ ਵੀਰ ਹੋਣਾਂ ਕੋਲ 6-7 ਝੋਟੀਆਂ ਸੇਲ ਆ ਤੇ ਹਰਿਆਣੇ ਦੀਆਂ ਝੋਟੀਆਂ ਜੇ। ਤੇ ਵੀਰ ਹੋਣਾਂ ਨਾਲ ਆਜੋ ਕਰਦੇ ਆ ਗੱਲਬਾਤ ਜੀ ਤੇ ਕੀ ਪ੍ਰਾਈਜ਼ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਚਾਲ ਜੀ?
ਹੋਰ ਸੁਣਾਓ, ਠੀਕ ਜੀ?
ਬਹੁਤ ਕਿਰਪਾ ਗੁਰੂ ਨਾਨਕ ਦੇਵ ਜੀ ਸੱਚਿਆ ਪਾਤਸ਼ਾਹ ਦੀ।
ਹਾਂਜੀ ਹਾਂਜੀ। ਕਿੰਨੀਆਂ ਝੋਟੀਆਂ ਅੱਜ?
ਨਗ ਆਪਣੇ ਕੋਲ ਬਾਠ ਸਾਹਿਬ 8 ਆ ਤੇ ਆਪਾਂ 6 ਨਗ ਪਾਉਣੇ ਆ।
ਹਾਂਜੀ। ਠੀਕ ਆ, ਠੀਕ ਆ।
ਹਾਂਜੀ, ਕਿਉਂ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਫੋਨ ਨੰਬਰ ਤੇ ਪਿੰਡ ਦੱਸ ਦਿਓ।
ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ।
ਫੋਨ ਨੰਬਰ 9779714340।
ਠੀਕ ਹੈ, ਠੀਕ ਹੈ। ਤੇ ਬੂਰੀ ਤੇ ਕਰੀਏ ਚਾਲੂ?
ਬੂਰੀ ਤੋਂ ਕਰਨੀ ਹੈ ਜਾਂ ਜਾਇਜ਼ ਰੇਟ ਤੋਂ ਕਰਨੀ ਹੈ ਤਾਂ ਆਪਾਂ ਇਧਰੋਂ ਕਰ ਦਿੰਨੇ ਆ।
ਨਾ ਕੋਈ ਨਹੀਂ, ਬੂਰੀ ਤੇ ਪਹਿਲਾਂ ਕਰਦੀ, ਜਾਇਜ਼ ਐਂਡ ਤੇ ਵਿਖਾਵਾਂਗੇ। ਆਹ ਵੇਖੋ, ਬੂਰੀ ਆ ਤੇ ਨਾਲ ਪਿੱਛੇ ਕੱਟਾ ਬੂਰੀ।
ਹਾਂਜੀ, ਪਹਿਲਾ ਸੂਆ ਵਾ, 11 ਕਿਲੋ ਆ। ਪੰਜਵਾਂ ਦਿਨ ਸੂਈ ਨੂੰ, ਭਾਵੇਂ ਕੋਈ ਬੌਲੀ ਮੰਨ ਲੇ ਤੇ ਭਾਵੇਂ ਦੁੱਧ ਮੰਨ ਲੇ, ਝੋਟੀ ਦੁੱਧ 15 ਕਿਲੋ ਚਵਾਊਗੀ।
ਠੀਕ। ਆਹ ਵੇਖੋ, ਬੂਰੀ ਝੋਟੀ ਆ ਤੇ ਪਿੱਛੇ ਹੀ ਕੱਟਾ ਵਾ, ਇਹਦੇ ਨਾਲ ਦਾ ਹੀ ਕੱਟਾ ਵੇਖੋ। ਆਹ ਵੇਖੋ, ਜੰਪ ਵਾਲ ਵੇਖੋ ਕੱਟੀ ਦਾ। ਲੈ ਆਓ ਜੀ, ਲੈ ਆਓ। ਆਹ ਵੇਖੋ, ਵੱਡੀ ਆ ਝੋਟੀ।
ਬਹੁਤ ਚੰਗੀ ਪਿੱਠ ਪੁੜੀ।
ਹਾਂਜੀ ਹਾਂਜੀ। ਇਹਦਾ ਬੱਚਾ ਆ ਵੇਖੋ, ਆ ਜੀ, ਇਹੋ ਹੀ ਹੈ ਨਾ ਬੱਚੇ ਦਾ?
ਹਾਂਜੀ, ਪੰਜਵਾਂ ਕੁ ਦਿਨ ਸੂਈ ਨੂੰ ਬਾਠ ਸਾਹਿਬ।
ਠੀਕ, ਪੰਜਵਾਂ ਦਿਨ। ਤੇ ਕੀ ਮੁੱਲ ਇਹਦਾ?
ਇਹਦਾ ਮੁੱਲ ਤੇ ਬਾਠ ਸਾਹਿਬ ਜੇ ਕਰਨ ਵਾਲਾ ਤੇ ਭਾਵੇਂ ਝੋਟੀ ਡੇਢ ਦੀ ਵੇਚ ਲਈਏ, ਪਰ ਆਪਾਂ ਥੋੜਾ ਜਿਹਾ ਬਾਜ਼ਾਰ ਦਾ ਹਿਸਾਬ ਲਾ ਕੇ ਨਾ ਵੀ ਮੌਸਮ ਇੱਕ ਪਾਣੀ ਦੀ ਮਾਰ ਆ ਭੈਣ ਭਰਾਵਾਂ ਦੇ ਚਾਰ ਸਫੇਰੇ, ਤੇ ਜਾਇਜ਼ ਜੇ ਮੁੱਲ ਆ 1,32,000 ਰੁਪਇਆ ਝੋਟੀ ਦਾ ਮੁੱਲ ਆ, ਤੇ 2000 ਛੋੜ ਕਰਕੇ ਆਪਾਂ ਬਾਠ ਸਾਹਿਬ 1.30 ਦੀ ਝੋਟੀ ਦੇ ਦੇਣੀ।
ਹਾਂਜੀ, ਨਹੀਂ ਜਾਇਜ਼। ਹਾਂਜੀ ਹਾਂਜੀ। ਹਾਂਜੀ, ਠੀਕ ਹੈ। 30 ਦੀ ਦੇਣੀ ਹੈ।
ਹਾਂਜੀ,
ਠੀਕ ਆ। ਆਹ ਵੇਖੋ, ਝੋਟੀ ਵੱਡੀ ਆ।
ਥਣ ਕੱਲਾ ਕੱਲਾ ਲੱਗਾ ਝੋਟੀ ਨੂੰ, ਬਹੁਤ ਚੰਗੀ ਖਬਰਦਾਰ ਆ ਲੇਵੇ ਦੀ।
ਹਾਂਜੀ ਹਾਂਜੀ।
ਵੇਖੋ,
ਆਹ ਵੇਖੋ, ਹਾਂ ਠੀਕ ਹੈ ਆ।
ਪਹਿਲਾ ਸੂਆ, ਦੋ ਦੰਦ ਆ ਮੂੰਹ ਤੋਂ, ਚੰਗੀ ਪਿੱਠ ਪੁੜੇ ਦੀ ਵੇਖੋ ਮਾਲਕ ਹੈ।
ਠੀਕ ਹੈ, ਠੀਕ ਹੈ। ਤੇ ਆਹ ਦੂਜੇ ਨੰਬਰ ਤੇ ਝੋਟੀ।
ਇਹ ਬਾਠ ਸਾਹਿਬ 12 ਕਿਲੋ ਆ। ਆ ਵੇਖੋ, ਜੈਡ ਬਲੈਕ ਨਵਾਬ ਦਾ ਸਿਮਣਿਆ ਝੋਟੀ ਨੂੰ, ਤੇ ਰੇਲ ਗੱਡੀ ਵਰਗੀ ਮਗਰੋਂ ਵੇਖੋ ਉੱਚੀ ਆ, HF ਗਾਈ ਵਰਗੂ, ਤੇ ਗਾੜੀਓਂ ਨੀਵੀਂ ਆ, ਬਿਲਕੁਲ ਜੈਡ ਬਲੈਕ।
ਹਾਂਜੀ, ਆਹ ਵੇਖੋ। ਹਾਂਜੀ ਹਾਂਜੀ। ਆਹ ਖੋਲ ਦਿਓ ਜੀ, ਖੋਲ ਕੇ ਵਿਖਾਉਂਦੇ ਤੁਹਾਨੂੰ ਤੇ ਤੋਰਾ ਚੈੱਕ ਕਰਾਉਂਦੇ। ਹਾਂ, ਆਹ ਵੇਖੋ, ਲੈ ਆਓ ਜੀ, ਲੈ ਆਓ। ਸਿੰਗ ਸੁੰਗ ਦੀ ਕੁਆਲਿਟੀ ਵਿਖਾਉਂਦੇ ਤੁਹਾਨੂੰ।
ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ ਬਾਠ ਸਾਹਿਬ।
ਇਹਦੇ ਪਿੱਛੇ ਕੱਟਾ ਜੀ?
ਇਹਦੇ ਪਿੱਛੇ ਕੱਟੀ ਆ ਜੀ।
ਕੱਟੀ ਆ ਗਈ।
ਹਾਂਜੀ।
ਠੀਕ ਹੈ।
ਆਹ ਵੇਖੋ, ਇਹਨੂੰ ਪੰਜਵਾਂ ਦਿਨ ਆ, ਕੱਟੀ ਮੰਗ ਰਿਹਾ।
ਤੇ ਮੁੱਲ ਕੀ ਰਹੂ?
ਮੁੱਲ ਇਹਦੇ ਕੋਲ 12 13 ਕਿਲੋ ਬੌਲੀ ਆ ਝੋਟੀ ਕੋ।
ਠੀਕ ਹੈ, ਠੀਕ ਹੈ।
ਤੇ ਮੁੱਲ ਇਹਦਾ ਕਰਦੇ ਆ 1.30।
ਹਾਂਜੀ।
ਤੇ ਹਾਂ ਨਾ 27 ਦੀ ਝੋਟੀ ਦੇ ਦਾਂਗੇ, 3000 ਛੋਟ ਦਾ ਦੇ ਦਾਂਗੇ ਬਸ।
25 ਦੀ ਦੇ ਦਈਏ?
ਹਾਂਜੀ, ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਬਹੁਤ ਚੰਗੀ ਕੁਆਲਿਟੀ।
ਤੇ ਆਹ ਤੀਜੇ ਨੰਬਰ ਤੇ ਕੋਈ ਨਹੀਂ ਜਾਣ ਤਾਂ ਕੋਈ ਨਹੀਂ, ਤੁਸੀਂ ਆਹ ਵੇਖੋ।
ਬੂਟੇ ਨਾ ਕਰਾਓ। ਬੰਦ ਕਰੀਏ।
ਇਹ ਆਹ ਤੀਜੇ ਨੰਬਰ ਤੇ ਮੈਂ।
ਇਹ ਵੀ ਪਹਿਲਾ ਸੂਆ ਜੇ, ਚਾਰ ਦੰਦ ਆ ਮੂੰਹ ਤੋਂ।
ਹਾਂਜੀ। ਠੀਕ।
ਤੇ 13 ਕਿਲੋ ਤੇ ਝੋਟੀ ਆਈ ਆ।
13 ਕਿਲੋ ਹੁਣ ਕਿੰਨਾ ਇਸ ਟਾਈਮ?
ਆਪਾਂ 12 ਵਾ ਤੇ 11 ਦੱਸ ਕੇ ਦਵਾਂਗੇ।
11 ਨਾ ਕਰ ਲੈਣੀ ਬਸ। ਆਹ ਵੇਖੋ, ਘੁਮਾ ਲਿਓ। ਆਹ ਵੇਖੋ, ਮਾਰ। ਆਹ ਵੇਖੋ,
ਮਾਤਾ ਜੀ ਨੂੰ ਨਹੀਂ ਮਾਈਕ ਬੰਨੇ ਆ ਗਈ, ਆ ਗਈ।
ਆਹ ਵੇਖੋ, ਲੇਵੇ ਚੈੱਕ ਕਰੋ ਤੁਸੀਂ ਤੇ ਪਿੱਠ ਪੂਰਾ। ਇਹਦੀ ਕੱਟੀ ਦੀ ਕੱਟਾ?
ਇਹਦੀ ਵੀ ਕੱਟੀ ਆ ਜੀ।
ਇਹਦੀ ਵੀ ਕੱਟੀ ਆ ਗਈ ਹੈ।
ਹਾਂਜੀ।
ਠੀਕ ਹੈ। ਤੇ ਇਹਦਾ ਮੁੱਲ ਕੀ ਰਹੂ? ਆਹ ਵੇਖੋ।
ਇਹਦਾ ਬਾੜ ਸਾਹਿਬ ਮੁੱਲ ਤੇ ਜਿੰਨਾ ਮਰਜ਼ੀ ਕਰ ਲਈਏ, ਪਰ ਆਪਾਂ ਜਾਇਜ਼ ਮੁੱਲ ਕਰਨਾ।
ਹਾਂਜੀ
ਝੋਟੀ ਦਾ 1.27 ਮੁੱਲ ਆ ਤੇ 1.25 ਦੀ ਦੇਣੀ ਤੇ 500 ਛੋਟ।
ਹਾਂਜੀ। ਠੀਕ ਹੈ।
ਹਾਂਜੀ, 1.24 ਦੀ ਦੇ ਦਾਂਗੇ।
1.24 ਦੀ ਜਾਂਦੀ ਹੈ। ਠੀਕ ਹੈ। ਤੇ ਆਹ ਝੋਟੀ?
ਇਹ ਵੀ ਬਾੜ ਸਾਹਿਬ ਪਹਿਲਾ ਸੂਆ ਜੇ ਤੇ 12 ਕਿਲੋ ਝੋਟੀ ਕੋ,
ਹਾਂਜੀ। ਕੋਈ ਨਹੀਂ, ਕਰ ਲਵਾਂ ਵਾਹ ਕਰ ਲਵਾਂ।
ਬਹੁਤ ਚੰਗੀ ਆ।
ਪਹਿਲਾ ਸੂਆ ਕਿੰਨਾ ਦੁੱਧ ਇਹਦੇ ਕੋ?
12 ਕਿਲੋ, ਚੌਥਾ ਦਿਨ ਸੂਈ ਨੂੰ।
12 ਕਿਲੋ। 11 ਨਾ ਲੈ ਜੇਗੇ, 11 ਨਾ ਵੀ ਲੈ ਜੇ।
ਹਾਂ, 11 ਨਾ ਲੈ ਜਾਓ।
ਆਹ ਵੇਖੋ।
ਬੋਲਾ ਵਾ ਜੇ ਝੋਟੀ ਕੋ।
ਤੇ ਇਹਦੇ ਪਿੱਛੇ ਕੱਟੀ ਤੇ ਕੱਟਾ?
ਇਹਦੇ ਪਿੱਛੇ ਵੀ ਕੱਟੀ।
ਠੀਕ ਆ। ਇੱਕ ਦੋਵਾਂ ਦਿਨਾਂ ਦੀ ਸੂਈ ਜਾਂਦੇ ਆ। ਲਿਆ ਘੁਮਾ ਲਿਆ, ਵੇਖੋ।
ਬਿੰਦੀਆਂ ਵਾਲਾ ਲੇਵਾ ਵਾ, ਬਹੁਤ ਚੰਗੀ ਆ।
ਆ ਵੇਖੋ, ਤੇ ਲੇਵੇ ਲੂਵੇ ਦੀ ਸਾਫ ਹੈ, ਤੁਹਾਨੂੰ ਪਿੱਛੇ ਵਿਖਾਉਂਦੇ ਆ। ਹਾਂ, ਤੇ ਇਹਦਾ ਕੀ ਕਹੂ?
ਇਹਦਾ ਝੋਟੀ ਦਾ 35 ਮੁੱਲ ਆ ਜੀ, 1.35 ਮੁੱਲ ਆ, 1.30 ਦੀ ਝੋਟੀ ਦੇ ਦਾਂਗੇ।
ਹਾਂਜੀ। ਹਾਂ, 1.30 ਦੀ?
ਹਾਂਜੀ।
ਠੀਕ ਹੈ।
ਤੇ ਜਿਹੜਾ Batth deiry farm ਨੂੰ ਲਾਈਕ, ਸ਼ੇਅਰ, ਚੰਗੇ ਕਮੈਂਟ ਕਰੂਗਾ, ਤੇ 500 ਵੀ ਨਹੀਂ ਛੱਡਣਾ, 1000 ਵੀ ਨਹੀਂ ਛੱਡਣਾ, 2000 ਛੋਟ ਕਰਕੇ 1.28 ਦੀ ਝੋਟੀ ਦੇ ਦਾਂਗੇ।
ਹਾਂਜੀ, 25 ਦੀ ਜਾਂਦੀ ਹੈਗੇ।
ਦੇ ਦਾਂਗੇ ਜੀ।
ਠੀਕ ਹੈ ਜੀ। ਲਾਈਕ ਸ਼ੇਅਰ ਕਰਕੇ ਆਊਗਾ, 1,25,000 ਦੀ ਹੋ ਜਾਊਗੀ ਜੀ। ਆਹ ਵੇਖੋ ਝੋਟੀ, ਤੇ ਇਹਦੇ ਪਿੱਛੇ ਕੱਟੀ ਸੀ ਨਾ?
ਇਹਦੇ ਪਿੱਛੇ ਕੱਟੀ ਆ ਜੀ।
ਹਾਂ ਹਾਂ ਹਾਂ। ਤੇ ਇੱਕ ਆਹ ਵਿਖਾਉਣੀ ਤੁਹਾਨੂੰ ਝੋਟੀ, ਆਹ ਇੱਧਰ ਵੇਖੋ, ਆਹ ਥਣ ਵੇਖੋ ਤੁਸੀਂ ਤੇ ਨਾੜਾਂ ਚੈੱਕ ਕਰੋ।
ਇਹ ਵੀ ਦੂਜਾ ਸੂਆ ਵਾ ਤੇ ਬਾਠ ਸਾਹਿਬ 13 ਕਿਲੋ ਦੀ ਆਈ ਆ, ਇਹ ਵੀ 11 ਨਾਲ ਹੀ ਦੇਣੀ ਆ।
ਠੀਕ ਹੈ, ਠੀਕ ਹੈ।
ਦੂਜਾ ਸੂਆ ਤੇ 13 ਕਿਲੋ ਤੇ ਝੋਟੀ ਆਈ ਆ
ਆਹ ਵੇਖੋ,
ਤੇ ਆਪਾਂ 11 ਕਿਲੋ ਦੱਸ ਕੇ ਦੇਣੀ ਆ।
11 ਕਿਲੋ ਨਾਲ ਘਲਾਉਣਗੀਆਂ। ਲੈ ਆਓ।
ਬਿਲਕੁਲ ਜਾਇਜ਼ ਭਾਅ ਕਰ ਦੇਣੇ ਆ।
ਇਹਦਾ ਜਵਾਬ ਕੀ ਆ?
ਇਹਦੇ ਪਿੱਛੇ ਵੀ ਕੱਟੀ ਆ ਜੀ।
ਇਹਦੇ ਪਿੱਛੇ ਵੀ ਕੱਟੀ ਹੈਗੀ ਆ।
ਹਾਂਜੀ,
ਠੀਕ ਹੈ। ਤੇ ਇਹਦਾ ਮੁੱਲ ਜਾਇਜ਼ ਹੀ ਹੈਗਾ?
ਜਾਇਜ਼ ਬਾਠ ਸਾਹਿਬ 1.22 ਮੁੱਲ ਆ,
ਹਾਂਜੀ,
2000 ਛੋਟ ਕਰ ਦਈਏ,
ਦੋ ਨੇ ਵੱਧ ਕਰ ਦਈਏ।
5 ਕਰ ਦਾਂਗੇ, 1.18 ਦੀ ਦੇ ਦਾਂਗੇ।
ਠੀਕ ਹੈ। 1,18,000 ਦੀ।
ਹਾਂ, ਝੋਟੀ ਦਿੰਦਾ ਨਹੀਂ ਕੋਈ, ਪਰ ਅਸੀਂ ਮਾਣ ਕਰਕੇ ਦੇਣੀ।
ਆ
ਇੱਧਰ ਵੇਖੋ ਲੇਵਾ
ਠੀਕ ਹੈ, ਠੀਕ। ਤੇ ਆ ਸਾਫ ਹੈ ਲੈ ਬਈ।
ਆ ਵੇਖੋ।
ਹਾਂਜੀ। ਤੇ ਆਹ ਝੋਟੀ ਹੋਣੀ ਇੱਕ,
ਹਾਂ, ਇਹ ਆ ਜੀ ਅੱਜ ਸਵੇਰੇ ਝੋਟੀ ਆਈ ਆ, ਇਹ ਨਹੀਂ ਵਿਖਾਉਂਦੇ, ਆਹ ਪਾ ਦਿੰਦੇ ਆ, ਇਹ ਵੀ ਅੱਜ ਹੀ ਆਈ ਆ।
ਅੱਛਾ ਆਹ ਵਿਖਾ ਦੇ। ਹਾਂਜੀ। ਇਹ ਵੀ ਪਹਿਲਾ ਸੂਆ ਦੂਜਾ ਜੀ?
ਪਹਿਲਾ ਸੂਆ ਵਾ, ਚੌਕ ਦੀ ਦੰਦੀ ਭੰਨੀ ਆ
ਠੀਕ।
ਤੇ 11 ਕਿਲੋ।
11 ਕਿਲੋ ਹਾਜ਼ਰ ਹੈ, ਆਣ ਕੇ ਤਸੱਲੀ ਕਰਕੇ ਤੇ ਲੈ ਕੇ ਜਾ ਸਕਦਾ ਹੈ। ਲੈ ਆਓ।
ਮਾੜੀ ਜੀ ਆਉਣ ਦਾ ਕਰਕੇ ਡਰਦੀ ਆ ਬਾਠ ਸਾਹਿਬ। ਝੋਟੀ ਕੋ ਹੈਗਾ 12 ਕਿਲੋ ਜਾਂ 11 ਦੱਸ ਕੇ ਦਵਾਂਗੇ।
ਠੀਕ ਹੈ ਜੀ। ਇਹਦਾ ਮੁੱਲ ਕੀ ਰਹਿ ਜੂਗਾ ਹੁਣ?
ਇਹਦਾ ਬਾਠ ਸਾਹਿਬ ਮੁੱਲ ਇਹਦਾ ਵੀ 1.25 ਕਰਦੇ ਆ, ਹਾਂ ਨਾ 20 ਦੀ ਦੇ ਦਾਂਗੇ।
20 ਦੀ? ਇਹ ਵੀ 18 ਦੀ ਜਾਣ ਦੋਗੇ?
ਹਾਂਜੀ, ਕਰਾਂਗੇ ਮਾਨਤਾਨ ਮੌਕੇ ਤੇ ਭੈਣ ਭਰਾ ਦੇ ਦਾਂਗੇ, ਗੱਲ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ। ਤੇ ਫੋਨ ਨੰਬਰ ਤੇ ਪਿੰਡ ਦੱਸ ਦਿਓ।
ਪਿੰਡ ਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਫੋਨ ਨੰਬਰ 9779714340, ਨਾਮ ਮੇਰਾ ਭਾਜੀ ਰਾਣਾ।
ਠੀਕ ਹੈ ਜੀ, ਠੀਕ ਹੈ।
ਤੇ ਇੱਕ ਤੋਕੜ ਮੈਂ ਆ ਗਈ, 4 ਮਹੀਨੇ ਦੀ ਸੂਈ, 8 ਕਿਲੋ ਦੁੱਧ, ਬੱਚਾ ਮੰਗਰਿਆ।
ਹਾਂਜੀ।
ਟੀਕਾ ਭਰਾਇਆ ਵਾ, ਮਾਲਵੇ ਦੀ ਮੈਂ ਵਾ, ਪਰਲੇ ਬੰਨੇ ਵੱਜੀ ਆ।
ਹਾਂਜੀ।
ਜਾਇਜ਼ ਰੇਟ 65,000 ਦੀ ਦੇ ਦਾਂਗੇ।
65,000 ਦੀ।
ਹਾਂਜੀ।
ਤੇ ਵੀਡੀਓ ਮੰਗਾ ਸਕਦਾ ਜੀ?
ਹਾਂਜੀ, ਵੀਡੀਓ ਪਾ ਦਾਂਗੇ।
ਠੀਕ ਹੈ।